ਪਰਾਲੀ ਸਾੜਨ ਦਾ ਮੁੱਦਾ ਸੁਪਰੀਮ ਕੋਰਟ ਦੇ ਵਿੱਚ ਇੱਕ ਵਾਰ ਦੁਬਾਰਾ ਭਖ ਗਿਆ ਔਰ ਜਸਟਿਸ ਸੰਜੇ ਕਿਸ਼ਨ ਕੌਲ ਦੀ ਬੈਂਚ ਨੇ ਦੁਬਾਰਾ ਪੰਜਾਬ ਸਰਕਾਰ ਨੂੰ ਅਤੇ ਬਾਕੀ ਸੰਬੰਧਿਤ ਸੂਬਿਆਂ ਨੂੰ ਇਸ ਬਾਰੇ ਚੇਤਾਵਨੀ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਸੁਪਰੀਮ ਕੋਰਟ ਦੇ ਬੈਂਚ ਨੇ ਚੇਤਾਵਨੀ ਦਿੱਤੀ ਸੀ ਕਿ ਪਰਾਲੀ ਸਾੜਨੀ ਬੰਦ ਕਰ ਦਿੱਤੀ ਜਾਵੇ, ਨਹੀਂ ਤਾਂ ਫਿਰ ਅਸੀਂ ਆਪਣੇ ਤਰੀਕੇ ਨਾਲ ਬੰਦ ਕਰਾਵਾਂਗੇ। ਪਰ ਹੁਣ ਦੁਬਾਰਾ ਚੇਤਾਵਨੀ ਦੇ ਦਿੱਤੀ ਗਈ ਹੈ, ਆਖਰੀ ਚੇਤਾਵਨੀ ਮੰਨੀ ਜਾ ਰਹੀ ਹੈ ਔਰ ਨਾਲ ਦੀ ਨਾਲ ਕਿਹਾ ਹੈ ਕਿ ਫੌਰੀ ਤੌਰ ਦੇ ਉੱਤੇ ਪਰਾਲੀ ਸਾੜਨਾ ਬੰਦ ਕੀਤਾ ਜਾਵੇ। ਇਸ ਦੇ ਨਾਲ ਦਿੱਲੀ NCR ਇਲਾਕੇ ਦੇ ਵਿੱਚ ਭਾਰੀ ਦਿੱਕਤਾਂ ਦਾ ਸਾਹਮਣਾ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ, ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ ਪਈਆਂ ਨੇ, ਜਿਸ ਦੇ ਉੱਤੇ ਧਿਆਨ ਦਿੰਦਿਆਂ ਹੋਇਆਂ ਸਾਫ਼ ਤੌਰ ਤੇ ਕਿਹਾ ਕਿ ਪੰਜਾਬ, ਹਰਿਆਣਾ ਤੇ ਹੋਰ ਸੰਬੰਧਿਤ ਸੂਬੇ ਜਿਹੜੇ ਨੇ ਇਸ ਉੱਤੇ ਧਿਆਨ ਦੇਣ, ਨਹੀਂ ਤਾਂ ਫਿਰ ਅਗਲੀ ਕਾਰਵਾਈ ਜਿਹੜੀ ਆ ਅਮਲ ਦੇ ਵਿੱਚ ਲਿਆਈ ਜਾਵੇਗੀ। ਸੰਜੇ ਕਿਸ਼ਨ ਕੌਲ ਦੀ ਬੈਂਚ ਨੇ ਚੇਤਾਵਨੀ ਦਿੱਤੀ ਹੈ ਔਰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਨਿਆਇਕ ਨਿਗਰਾਨ ਕਮੇਟੀ ਬਣਾਉਣ ਦੇ ਉੱਤੇ ਤਜਵੀਜ਼ ਕੀਤੀ ਗਈ ਹੈ। ਕਿਹਾ ਗਿਆ ਕਿ ਨਿਆਇਕ ਤੌਰ ਦੇ ਉੱਤੇ ਨਿਗਰਾਨੀ ਕੀਤੀ ਜਾਵੇ ਇਸ ਗੱਲ ਦੀ ਔਰ ਉਸ ਦੇ ਆਧਾਰ ਦੇ ਉੱਤੇ ਰਿਪੋਰਟ ਵੀ ਬਣਾਈ ਜਾਵੇ। ਤੁਹਾਨੂੰ ਦੱਸ ਦਈਏ ਕਿ ਝੋਨੇ ਦੇ ਸੀਜ਼ਨ ਦੇ ਵਿੱਚ ਪਰਾਲੀ ਸਾੜਨ ਦਾ ਮਾਮਲਾ ਅਕਸਰ ਵੱਧਦਾ ਵੱਧਦਾ ਨਜ਼ਰ ਆਉਂਦਾ ਹੈ, ਜਿਸ ਨੂੰ ਲੈ ਕੇ ਦਿੱਲੀ NCR ਇਲਾਕੇ ਦੇ ਵਿੱਚ ਪ੍ਰਦੂਸ਼ਣ ਖਾਸਾ ਵੱਧ ਜਾਂਦਾ। ਸਿਰਫ ਦਿੱਲੀ NCR ਨਹੀਂ, ਸਗੋਂ ਪੰਜਾਬ ਤੇ ਹਰਿਆਣਾ ਦੇ ਵਿੱਚ ਵੀ ਇਹੀ ਹਾਲ ਹੁੰਦੇ ਨੇ, ਪਰ ਇਸ ਮਾਮਲੇ ਨੂੰ ਲੈ ਕੇ ਦਿੱਲੀ ਖਾਸ ਤੌਰ ਦੇ ਉੱਤੇ ਹਾਈਲਾਈਟ ਹੁੰਦਾ ਹੈ ਕਿਉਂਕਿ ਉੱਥੇ ਜਿਹੜੀ ਹਵਾ ਦੀ ਗੁਣਵੱਤਾ ਹੈਗੀ ਆ ਉਹ ਜ਼ਿਆਦਾ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਫਿਲਹਾਲ ਸੁਪਰੀਮ ਕੋਰਟ ਨੇ ਦੁਬਾਰਾ ਫਟਕਾਰ ਲਗਾਈ ਹੈ ਔਰ ਆਖਰੀ ਚੇਤਾਵਨੀ ਦੇ ਦਿੱਤੀ ਹੈ, ਨਾਲ ਦੀ ਨਾਲ ਉਪਾਅ ਵੀ ਦੱਸਿਆ ਆ। ਇੱਕ ਪਾਸੇ ਤਾਂ ਨਿਗਰਾਨ ਕਮੇਟੀ ਬਣਾਉਣ ਦੀ ਗੱਲ ਕੀਤੀ ਗਈ ਹੈ ਜਿਹੜੀ ਇਸ ਉੱਤੇ ਨਿਗਰਾਨ ਰੱਖੇਗੀ, ਨਿਆਇਕ ਨਿਗਰਾਨੀ ਰੱਖਣ ਦੀ ਲੋੜ ਦੱਸੀ ਗਈ ਹੈ ਔਰ ਦੂਜੇ ਪਾਸੇ ਇਹ ਵੀ ਦੱਸਿਆ ਗਿਆ ਕਿ ਕੇਂਦਰ ਸਰਕਾਰ ਵੱਲੋਂ ਆਪਣੇ ਕੈਬਨਿਟ ਦੇ ਨਾਲ ਵਿਸ਼ੇਸ਼ ਮੀਟਿੰਗਸ ਕੀਤੀਆਂ ਗਈਆਂ ਨੇ, ਜਿਸ ਤੋਂ ਬਾਅਦ ਇੱਕ ਵੱਖਰੀ ਨੀਤੀ ਅਖਤਿਆਰ ਕੀਤੀ ਗਈ ਹੈ, ਇੱਕ ਨਵਾਂ ਨਿਯਮ ਅਖਤਿਆਰ ਕੀਤਾ ਗਿਆ, ਇੱਕ ਇਹੋ ਜਿਹੀ ਪ੍ਰੋਸੈਸ ਜਿਸ ਦੇ ਆਧਾਰ ਦੇ ਉੱਤੇ ਪਰਾਲੀ ਸਾੜਨ ਦੀ ਸਮੱਸਿਆ ਘਟ ਜਾਵੇਗੀ। ਔਰ ਪੰਜਾਬ ਤੇ ਹਰਿਆਣਾ ਦੇ ਨਾਲ ਬਾਕੀ ਜਿਹੜੇ ਸੰਬੰਧਿਤ ਸੂਬੇ ਇਸ ਮਾਮਲੇ ਦੇ ਨਾਲ ਹੈਗੇ ਨੇ, ਉਹਨਾਂ ਦੀਆਂ ਸਰਕਾਰਾਂ ਨੂੰ, ਯਾਨੀ ਕਿ ਸੂਬਾ ਸਰਕਾਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ। ਇੱਥੋਂ ਤੱਕ ਕਿ ਇਹ ਨਿਯਮ ਫੋਲੋ ਕਰਨ ਲਈ ਹੁਕਮ ਵੀ ਜਾਰੀ ਹੋਏ ਨੇ ਕਿ ਜਿਹੜੇ ਨਿਯਮ ਕੇਂਦਰ ਸਰਕਾਰ ਨੇ ਬਣਾਏ ਨੇ ਉਹ ਨਿਯਮ ਜਾਰੀ ਕੀਤੇ ਜਾਣ, ਵਰਤੇ ਜਾਣ ਔਰ ਆਉਂਦੇ 2 ਮਹੀਨਿਆਂ ਦੇ ਵਿੱਚ ਇਸ ਸੰਬੰਧੀ ਰਿਪੋਰਟ ਦਾਇਰ ਕੀਤੀ ਜਾਵੇ। 2 ਮਹੀਨਿਆਂ ਦਾ ਜ਼ਿਕਰ ਕੀਤਾ ਗਿਆ ਇੱਥੇ। ਇਹ ਮਾਮਲਾ ਕੁਝ ਅਟਪਟਾ ਇਸ ਕਰਕੇ ਲੱਗਦਾ ਹੈ ਕਿਉਂਕਿ 2 ਮਹੀਨਿਆਂ ਦੇ ਵਿੱਚ, ਆਉਂਦੇ 2 ਮਹੀਨਿਆਂ ਦੇ ਵਿੱਚ ਹਵਾ ਦੀ ਗੁਣਵੱਤਾ ਸੁਭਾਵਿਕ ਤੌਰ ਤੇ ਹੀ ਘੱਟ ਹੋ ਜਾਵੇਗੀ। ਜਿੱਥੇ ਹਵਾ ਦੀ ਗੁਣਵੱਤਾ ਦੇ ਵਿੱਚ ਪੋਲਿਊਸ਼ਨ ਜ਼ਿਆਦਾ ਹੈ, ਉਹ ਸੁਭਾਵਿਕ ਤੌਰ ਤੇ ਹੀ ਘੱਟ ਹੋ ਜਾਵੇਗਾ ਕਿਉਂਕਿ ਪਰਾਲੀ ਸਾੜਨ ਦੇ ਮਾਮਲੇ ਦਿਨੋਂ ਦਿਨ ਘਟਦੇ ਪਏ ਨੇ, ਕਿਉਂਕਿ ਝੋਨੇ ਦਾ ਸੀਜ਼ਨ ਖਤਮ ਹੋ ਰਿਹਾ। ਦੂਜੇ ਪਾਸੇ ਫਿਲਹਾਲ 2 ਮਹੀਨੇ ਦਾ ਸਮਾਂ ਦਿੱਤਾ ਗਿਆ ਔਰ 2 ਮਹੀਨੇ ਬਾਅਦ ਰਿਪੋਰਟ ਜਾਰੀ ਕਰਨ ਦੀ ਗੱਲ ਕੀਤੀ ਗਈ ਹੈ ਸੁਪਰੀਮ ਕੋਰਟ ਵੱਲੋਂ ਔਰ ਖਾਸ ਤੌਰ ਦੇ ਉੱਤੇ ਸੂਬਾ ਸਰਕਾਰਾਂ ਨੂੰ ਹੁਕਮ ਦਿੱਤੇ ਗਏ ਨੇ ਕਿ ਜਿਹੜੇ ਲੋਕ ਪਰਾਲੀ ਸਾੜ ਰਹੇ ਨੇ ਉਹਨਾਂ ਦੇ ਉੱਤੇ ਜੁਰਮਾਨਾ ਕੀਤਾ ਜਾਵੇ ਔਰ ਜੁਰਮਾਨੇ ਜਲਦ ਤੋਂ ਜਲਦ ਲਏ ਜਾਣ, ਜੁਰਮਾਨੇ ਦੀ ਰਕਮ ਜਲਦ ਤੋਂ ਜਲਦ ਰਿਕਵਰ ਕੀਤੀ ਜਾਵੇ, ਲੋੜੀਂਦੀ ਸਜ਼ਾ ਮੁਹੱਈਆ ਕਰਵਾਈ ਜਾਵੇ। ਇਸ ਤੋਂ ਪਹਿਲਾਂ ਪ੍ਰਸ਼ਾਸਨ ਦੀ ਡਿਊਟੀ ਲੱਗੀ ਸੀ, ਸੂਬਾ ਸਰਕਾਰਾਂ ਨੂੰ ਹੁਕਮ ਦਿੱਤੇ ਗਏ ਸੀ ਕਿ ਇਲਾਕੇ ਦੇ SHOs ਦੀ ਡਿਊਟੀ ਲਗਾਈ ਜਾਵੇ, ਨਿਰਧਾਰਤ ਕੀਤੀ ਜਾਵੇ ਤਾਂ ਕਿ ਇਲਾਕੇ ਦਾ SHO ਜਿਹੜਾ ਆ ਉਹ ਇਹੋ ਜਿਹੀਆਂ ਕਾਰਵਾਈਆਂ ਨੂੰ ਰੋਕ ਸਕੇ। ਖੈਰ, ਹੁਣ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਇਸ ਮਾਮਲੇ ਨੂੰ ਲੈ ਕੇ ਜੁਰਮਾਨਾ ਲਾਇਆ ਗਿਆ, ਜਿਹੜੇ ਜਿਹੜੇ ਕਿਸਾਨਾਂ ਤੇ ਲਗਾਇਆ ਗਿਆ, ਤੇ ਉਹਨਾਂ ਤੋਂ ਜੁਰਮਾਨਾ ਜਲਦ ਤੋਂ ਜਲਦ ਵਸੂਲਿਆ ਜਾਵੇ, ਕਿਉਂਕਿ ਅਜੇ ਤੱਕ ਜਿਨ੍ਹਾਂ ਦੇ ਖਿਲਾਫ ਜੁਰਮਾਨਾ ਲਗਾਇਆ ਗਿਆ ਉਹਨਾਂ ਦੇ ਕੋਲੋਂ ਵਸੂਲੀ ਗਈ ਰਕਮ 50% ਤੱਕ ਵੀ ਨਹੀਂ ਪਹੁੰਚੀ। ਯਾਨੀ ਕਿ ਕੁੱਲ ਜੁਰਮਾਨਾ ਲਾਏ ਗਏ ਵਿਅਕਤੀਆਂ ਦੇ ਕੋਲੋਂ ਅਜੇ ਤੱਕ ਉਹਨਾਂ ਦੇ ਵਿੱਚੋਂ 50% ਤੋਂ ਹੀ ਜੁਰਮਾਨਾ ਵਸੂਲਿਆ ਗਿਆ ਆ, ਅਜੇ ਤੱਕ 50% ਜਾਂ ਉਸ ਤੋਂ ਵੱਧ ਅਜੇ ਵੀ ਬਾਕੀ ਨੇ। ਉਸ ਉੱਤੇ ਵੀ ਸੁਪਰੀਮ ਕੋਰਟ ਨੇ ਹੁਕਮ ਜਾਰੀ ਕੀਤੇ ਨੇ ਕਿ ਉਹਨਾਂ ਤੋਂ ਵੀ ਜਲਦ ਤੋਂ ਜਲਦ ਵਸੂਲੀ ਕੀਤੀ ਜਾਵੇ ਔਰ ਇਸ ਦੇ ਉੱਤੇ ਨਕੇਲ ਕੱਸਣ ਲਈ ਕੇਂਦਰ ਸਰਕਾਰ ਦੇ ਨਵੇਂ ਨਿਯਮ ਲਾਗੂ ਕੀਤੇ ਜਾਣ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਉੱਤੇ ਕੋਈ ਠੱਲ ਪਵੇਗੀ, ਪਰਾਲੀ ਸਾੜਨ ਦੇ ਉੱਤੇ ਰੋਕ ਪਵੇਗੀ ਜਾਂ ਨਹੀਂ, ਇਹ ਵੇਖਣਾ ਹੋਵੇਗਾ ਕਿ ਦੂਜੇ ਪਾਸੇ ਸੁਪਰੀਮ ਕੋਰਟ ਵੱਲੋਂ ਕੋਈ ਐਕਸ਼ਨ ਕੀਤਾ ਜਾਂਦਾ ਹੈ। ਪੰਜਾਬ ਅਤੇ ਹਰਿਆਣਾ ਮੁੱਖ ਤੌਰ ਦੇ ਉੱਤੇ ਇਸ ਦੇ ਖੇਤਰ ਦੇ ਵਿੱਚ ਆ ਰਹੇ ਨੇ ਔਰ ਖਾਸ ਕਰਕੇ ਪੰਜਾਬ, ਕਿਉਂਕਿ ਪੰਜਾਬ ਦੇ ਉੱਤੇ ਵੱਡਾ ਦਬਾਅ ਇਸ ਨੂੰ ਲੈ ਕੇ ਬਣਿਆ ਹੋਇਆ। ਆਉਣ ਵਾਲਾ ਸਮਾਂ ਕੀ ਕੁਝ ਲਿਆਵੇਗਾ ਪਰਾਲੀ ਸਾੜਨ ਨੂੰ ਲੈ ਕੇ ਵੇਖਣਾ ਹੋਵੇਗਾ ਔਰ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.